ਦੀ ਫੜੀਆਂ ਹੋਈਆਂ ਜੀ, ਇਲਜ਼ਾਮ ਇਹਨਾਂ ਦੇ ਉੱਤੇ ਲੱਗ ਰਿਹਾ, ਗੱਲਬਾਤ ਕਰਦੇ ਆ।
नहीं है, नहीं है। ਤਲਾਸ਼ੀ ਲੈ ਲਈ ਹੈ, ਉਹ ਤਲਾਸ਼ੀ ਲੈ ਲਈ ਹੈ। मेरी बात सुनो, वीडियो आ गई, उसको बुलाओ।
मैं बोल रही हूँ, मेरे बच्चों की कसम, हम तीनों ही है मतलब।
ਇੱਕ ਮਿੰਟ।
ਇਹ ਦੇਖ ਸਕਦੇ ਹੋ ਤਲਾਸ਼ੀ ਜਿਹੜੀ ਹੋ ਰਹੀ ਹੈ, ਜਿਹੜਾ ਸਮਾਨ ਹੈ ਇਹਨਾਂ ਦੇ ਕੋਲ ਉਸ ਦੀ ਜਿਹੜੀ ਤਲਾਸ਼ੀ ਜਿਹੜੀ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ। ਆ ਸ਼ਿਖਰ ਸ਼ਿਖਰ ਨਿਕਲੇ ਆ, ਦੇਖੋ 10 ਸ਼ਿਖਰ।
ਮਾਮਲਾ ਪਤਾ ਕੀ ਸੀਗਾ? NRI party ਕੋਲੋਂ ਇਹਨਾਂ ਨੇ ਬਲੇਡ ਮਾਰ ਕੇ ਉਹਨਾਂ ਦੇ ਉਹਦੇ ਪਰ ਬੈਗ ਹੁੰਦਾ, ਉਹ ਚੋਂ 50,000 ਰੁਪਈਆ ਇੱਕ ਸੀ, ਬਾਕੀ ਡਾਲਰ ਸੀਗੇ ਕੈਨੇਡੀਅਨ ਤੇ ਹੋਰ ਉਹਨਾਂ ਦੇ।
ਕੱਢਿਆ ਤੁਸੀਂ ਪਰਸ ਕੱਢਿਆ?
ਭਾਜੀ, ਵੀਡੀਓ
ਤੁਹਾਨੂੰ ਫੜਿਆ ਕਦੋਂ ਫਿਰ?
ਇਹਨਾਂ ਦੀ ਸ਼ਕਲਾਂ ਦੇਖ ਲਓ, ਇਹ ਇਦਾਂ ਦੀਆਂ ਹੀ ਆ।
रोड पे पकड़ा हमको।
ਤੁਹਾਨੂੰ ਫੜਿਆ ਕਾਤੋਂ? ਰੋਡ 'ਤੇ ਕਿਉਂ ਪਕੜਿਆ ਤੁਹਾਨੂੰ?
ਨਾਲ ਆ ਫੜ।
अब हमको क्या पता क्यों पकड़ा।
ਭਾਜੀ, ਕਿੰਨੇ ਜਣੇ ਸੀਗੀਆਂ? ਕਿੰਨੇ ਕੁ ਜਣੇ ਸੀਗੇ?
ਪੰਜ ਜਣੀਆਂ ਸੀ।
ਅੱਛਾ।
ਬਾਕੀ ਤਿੰਨ ਫੜੀਆਂ ਗਈਆਂ, ਦੋ ਭੱਜ ਗਈਆਂ, ਉਹਨਾਂ ਨੂੰ ਪਰਸ ਫੜਾ ਦਿੱਤਾ ਇਹਨਾਂ ਨੇ, 50,000 ਸੀਗਾ ਵਿੱਚ।
ਅੱਛਾ
ਭਾਈ, ਜਿਹੜੀਆਂ ਦੋ ਭੱਜ ਗਈਆਂ?
ਨਹੀਂ, ਦੱਸੋ ਤੁਸੀਂ ਕੱਢਿਆ ਪਰਸ ਉਹਦਾ ਜੀ?
ਕੱਢਿਆ ਜੀ?
200 ਡਾਲਰ।
ਤੁਸੀਂ ਦੱਸ ਕੱਢਿਆ
ਪਰਸ ਕੱਢਿਆ?
नहीं निकाला
ਵੀ ਤੁਹਾਡੇ ਤੇ ਕਿਉਂ ਇਲਜ਼ਾਮ ਲਗਾ ਰਹੇ ਬੋਲੋ ਯਾਰ, ਦੋਨੋਂ ਜਾਣੇ ਇੱਕੋ ਸਵਾਲ ਕਰੀ ਜਾਂਦੇ ਵੇ ਆ।
निकाला भैया।
ਉਹ ਦੇਖ ਸਕਦੇ ਹੋ ਮੌਕੇ ਤੇ ਬਾਜ਼ਾਰ।
ਨਹੀਂ, ਦੱਸੋ ਕੱਢਿਆ ਹੀ ਪਰਸ? ਤੁਹਾਨੂੰ ਕਿਉਂ ਫੜਿਆ? ਕੁੱਟਮਾਰ ਕਿਉਂ ਤੁਹਾਡੇ ਨਾਲ ਕਰ ਰਹੇ, ਬੰਨ ਰਹੇ ਤੁਹਾਨੂੰ?
ਆਹ ਦੇਖੋ ਜੀ, ਰੱਸੀ ਨਾਲ ਬੰਨ ਦਿੱਤਾ ਗਿਆ ਜੀ।
ਮੈਡਮ, ਇਹੀ ਸੀਗੇ ਚੋਰ ਜਿਨ੍ਹਾਂ ਨੇ ਪੈਸੇ ਕੱਢੇ ਜੀ?
ਮੈਡਮ, ਕੀ ਮਾਮਲਾ ਕੀ ਹੈ?
ਇਹੀ ਸੀਗੇ ਜੀ, ਇਹਨਾਂ ਨੇ ਕੱਢਿਆ ਪਰਸ?
ਤਿੰਨ ਜਣੀਆਂ ਨੇ, ਸਾਰੀਆਂ ਰਲ ਕੇ ਆਈਆਂ ਹੋਈਆਂ, ਐ ਨਹੀਂ ਪਤਾ ਹੁਣ ਇਹਨੇ ਕੱਢੇ ਕਿੰਨੇ ਕੱਢਿਆ।
ਕੀਤਾ ਕੀਤਾ ਨਹੀਂ, ਤੂੰ ਹੀ ਤੇ ਕੀਤਾ ਵਾ ਤੈਨੂੰ।
ਆ ਦੇਖੋ ਰੈਨਕ ਬਾਜ਼ਾਰ ਦੇ ਵਿੱਚ ਦੱਸ ਦੇ ਕਿ ਇਹਨਾਂ ਨੇ ਪਰਸ ਚੋਰੀ ਕੀਤਾ ਜਨਾਨੀਆਂ ਨੇ, ਮੌਕੇ ਤੇ ਜਨਾਨੀਆਂ ਫੜ ਲਈਆਂ ਹੋਈਆਂ, ਦੇਖ ਸਕਦੇ ਹੋ।
ਖਿੱਚ ਕੇ ਮਾਰ, ਖਿੱਚ ਕੇ ਮਾਰ, ਉਹ ਖਿੱਚ ਕੇ ਮਾਰ।
ਚੱਲ ਚੱਲ ਚੱਲ। ਸੋ ਇਹਨਾਂ ਨੇ ਦੱਸ ਦਿੱਤੀ ਕਿ ਬੀਬੀ ਜੀ ਦੀ ਜਿਹੜੀ ਪਰਸ ਚੋਰੀ ਕਰਕੇ ਲੈ ਗਏ ਹੋਏ ਆ, ਇਸ ਵਕਤ ਮੌਕੇ ਦੀ ਤਸਵੀਰਾਂ ਦੇਖ ਸਕਦੇ ਹੋ।
ਓ ਯਾਰ, ਇੱਕ ਮਿੰਟ ਮੇਰਾ ਭਰਾ, ਬੱਸ ਕਰ। ਆਂਟੀ ਜੀ, ਪੈ ਆਪਾਂ ਤੋਂ
ਬੀਬੀ ਜੀ, ਹੋਇਆ ਕੀ ਸੀਗਾ, ਦੱਸੋ ਬੀਬੀ ਜੀ।
ਪਰਸ ਕੱਢ ਕੇ ਦੋ ਬੰਦੇ
ਤੁਹਾਡਾ ਨਾਮ ਕੀ ਹੈ?
ਮੇਰਾ ਕਰਮਜੀਤ ਕੌਰ।
ਕਿਹੜੀ ਜਗ੍ਹਾ ਤੋਂ ਆਏ ਸੀਗੇ?
ਅਸੀਂ ਤਾਂ ਪਿੰਡ ਤੋਂ ਨਾ, ਅਸੀਂ ਬਾਬੇ ਜੀ ਰਹਿੰਦੇ ਹਾਂ, ਬਲੰਦਪੁਰੀ ਸਾਹਿਬ।
NRI ਹੋ ਤੁਸੀਂ? ਤੁਸੀਂ NRI ਹੋ?
ਪਰਸ ਕੱਢ ਲੈਣਾ, ਮੇਰਾ ਪਰਸ ਫੜ ਲਿਆ ਜੀ।
ਕੀ ਕੀ ਸੀਗਾ ਪਰਸ ਦੇ ਵਿੱਚ?
ਇਹਨੂੰ ਕੱਲੀ ਨੂੰ ਭੇਜੋ, ਮੁੰਡਾ ਨਾਲ।
ਸੋ ਦੇਖੋ, ਆ ਜਿਹੜਾ ਲਫਾਫਾ ਸੀਗਾ, ਲਫਾਫੇ ਦੇ ਵਿੱਚ ਪਰਸ ਸੀਗਾ। ਦੱਸ ਦਈਏ ਕਿ ਇਹ ਚੋਂ ਕੱਢ ਕੇ ਜਿਹੜਾ ਫਰਾਰ ਹੋ ਗਏ ਸੀਗੀਆਂ, ਮੌਕੇ ਤੇ ਦੁਕਾਨ ਵਾਲਿਆਂ ਨੇ ਫੜ ਲਈਆਂ ਹੋਈਆਂ। ਕਿੰਨੇ ਪੈਸੇ ਸੀਗੇ ਵਿੱਚ?
ਮੇਰਾ 1000 ਰੁਪਈਆ, 55,000, 200 ਡਾਲਰ।
ਇਹ ਕਿਹੜਾ ਜਾਂਦੀ ਨਾਲ?
ਨਹੀਂ ਭਾਈ, ਮੈਂ
ਵਿੱਚ ਮੇਰੇ ਚਾਬੀਆਂ, ਇੱਕ ਮੇਰਾ ਨਿੱਕਾ ਪਰਸ ਆ।
ਸੋ ਲੱਖਾਂ ਰੁਪਏ ਦੇ ਹਿਸਾਬ ਨਾਲ ਵਿੱਚ ਕਰੰਸੀ ਸੀਗੀ। ਦੇਖੋ, ਚੋਰੀ ਕਰਕੇ ਆ ਭੱਜ ਰਹੀਆਂ ਸੀਗੀਆਂ, ਮੌਕੇ ਤੇ ਫੜ ਲਈਆਂ ਹੋਈਆਂ ਦੋ ਜਾਣੀਆਂ ਤੇ ਤੀਜੀ ਵੀ ਉਰੇ ਮੌਕੇ ਤੇ ਮੌਜੂਦ ਆ, ਦੇਖੋ।
ਦੋ।
ਓਏ, ਫੜ ਕੇ ਲਿਆਂਦੀ ਉਹਨਾਂ ਨੂੰ ਯਾਰ। ਤੈਨੂੰ ਕਿਹਾ ਤਾਂ ਨਾ।
ਭਾਈ ਨਹੀਂ ਹੋਣਾ।
ਫੜ ਕੇ ਲਿਆਂਦੀ ਆ ਯਾਰ।
ਕੱਲੀ ਜਾ, ਕੱਲੀ ਕੱਲੀ ਜਾ। ਉਹ ਭਾਈ ਚੱਲ ਜਾਣੀਆਂ ਉਹਨਾਂ ਨੇ।
ਯਾਰ, ਦੋਨੇ ਚੱਲ ਜਾਣੀਆਂ।
हमने नहीं निकाला।
ਰੱਖੋ ਤੇ ਪੁਲਿਸ ਵਾਲੇ ਆਂਦੇ ਪਏ ਯਾਰ, ਪੁਲਿਸ ਵਾਲੇ ਆਂਦੇ ਪਏ। ਉਹ ਨਹੀਂ, ਉਹਨਾਂ ਨੇ ਨਹੀਂ ਜਾਣ ਦੇਣਾ। ਪਾਣੀ ਪਿਲਾ ਲੈਂਦੇ, ਪਾਣੀ।
ਇੱਧਰ ਇਹਨਾਂ ਨੂੰ ਪਿੱਛੇ ਕਰੋ।
ਸੋ ਦੇਖ ਸਕਦੇ ਹੋ ਇਸ ਵਕਤ ਆ ਜਨਾਨੀਆਂ ਫੜੀਆਂ ਹੋਈਆਂ, ਤਿਆਰ ਸ਼ਿਆਰ ਹੋ ਕੇ ਆਈਆਂ ਸੀਗੀਆਂ ਬਾਜ਼ਾਰ ਤੇ ਮੌਕੇ ਤੇ ਇੱਥੇ ਚੋਰੀ ਕਰਦੀ ਫੜੀਆਂ ਹੋਈਆਂ ਜੀ। ਇਲਜ਼ਾਮ ਇਹਨਾਂ ਦੇ ਉੱਤੇ ਲੱਗ ਰਿਹਾ, ਗੱਲਬਾਤ ਕਰਦੇ ਆ।
ਨਹੀਂ ਹੈ, ਨਹੀਂ ਤਲਾਸ਼ੀ ਲੈ ਲਈ ਹੈ, ਉਹ ਤਲਾਸ਼ੀ ਲੈ ਲਈ ਹੈ।
दे दिए। भाई, आपको
मेरी बात सुनो, वीडियो आ गई, उसको बुलाओ।
मैं बोल रही हूँ, मेरे बच्चों की कसम, हम तीनों ही है मतलब।
ਇੱਕ ਮਿੰਟ।
ਦੇਖ ਸਕਦੇ ਹੋ ਤਲਾਸ਼ੀ ਜਿਹੜੀ ਹੋ ਰਹੀ ਹੈ, ਜਿਹੜਾ ਸਮਾਨ ਹੈ ਇਹਨਾਂ ਦੇ ਕੋਲ ਉਸ ਦੀ ਜਿਹੜੀ ਤਲਾਸ਼ੀ ਜਿਹੜੀ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ। ਆ ਸ਼ਿਖਰ ਸ਼ਿਖਰ ਨਿਕਲੇ ਆ, ਦੇਖੋ 10 ਸ਼ਿਖਰ।
ਮਾਮਲਾ ਪਤਾ ਕੀ ਸੀਗਾ? NRI party ਕੋਲੋਂ ਇਹਨਾਂ ਨੇ ਬਲੇਡ ਮਾਰ ਕੇ ਉਹਨਾਂ ਦੇ ਉਹਦੇ ਪਰ ਬੈਗ ਹੁੰਦਾ, ਉਹ ਚੋਂ 50,000 ਰੁਪਈਆ ਇੱਕ ਸੀ, ਬਾਕੀ ਡਾਲਰ ਸੀਗੇ ਕੈਨੇਡੀਅਨ ਤੇ ਹੋਰ ਉਹਨਾਂ ਦੇ।
ਕੱਢਿਆ ਤੁਸੀਂ ਪਰਸ ਕੱਢਿਆ?
ਭਾਜੀ, ਵੀਡੀਓ।
ਤੁਹਾਨੂੰ ਫੜਿਆ ਕਦੋਂ ਫਿਰ?
ਨਹੀਂ, ਸ਼ਕਲਾਂ ਦੇਖ ਲਓ, ਇਹ ਇਦਾਂ ਦੀਆਂ ਹੀ ਆ।
रोड पे पकड़ा हमको।
ਤੁਹਾਨੂੰ ਫੜਿਆ ਕਾਤੋਂ? ਰੋਡ 'ਤੇ ਕਿਉਂ ਪਕੜਿਆ ਤੁਹਾਨੂੰ?
ਤੁਹਾਨੂੰ अब हमको क्या पता क्यों पकड़ा।
ਨਾਲ ਆ ਫੜ। ਉਹ ਫੜ।
ਭਾਜੀ, ਕਿੰਨੇ ਜਣੇ ਸੀਗੀਆਂ? ਕਿੰਨੇ ਕੁ ਜਣੇ ਸੀਗੇ?
ਪੰਜ ਜਣੀਆਂ ਸੀ।
ਅੱਛਾ।
ਬਾਕੀ
ਤਿੰਨ ਫੜੀਆਂ ਗਈਆਂ, ਦੋ ਭੱਜ ਗਈਆਂ, ਉਹਨਾਂ ਨੂੰ ਪਰਸ ਫੜਾ ਦਿੱਤਾ ਇਹਨਾਂ ਨੇ, 50,000 ਸੀਗਾ ਵਿੱਚ।
ਅੱਛਾ
ਭਾਈ, ਜਿਹੜੀਆਂ ਦੋ ਭੱਜ ਗਈਆਂ।
ਬੋਲੋ ਯਾਰ, ਦੋਨੋਂ ਜਾਣੇ ਇੱਕੋ ਸਵਾਲ ਕਰੀ ਜਾਂਦੇ ਵੇ ਆ।
ਉਹ ਦੇਖ ਸਕਦੇ ਹੋ ਮੌਕੇ ਤੇ ਬਾਜ਼ਾਰ।
ਨਹੀਂ, ਦੱਸੋ, ਕੱਢਿਆ ਹੀ ਪਰਸ? ਤੁਹਾਨੂੰ ਕਿਉਂ ਫੜਿਆ? ਕੁੱਟਮਾਰ ਕਿਉਂ ਤੁਹਾਡੇ ਨਾਲ ਕਰ ਰਹੇ, ਬੰਨ ਰਹੇ ਤੁਹਾਨੂੰ?
ਆਹ ਦੇਖੋ ਜੀ, ਰੱਸੀ ਨਾਲ ਬੰਨ ਦਿੱਤਾ ਗਿਆ ਜੀ।
ਮੈਡਮ, ਇਹੀ ਸੀਗੇ ਚੋਰ ਜਿਨ੍ਹਾਂ ਨੇ ਪੈਸੇ ਕੱਢੇ ਜੀ?
ਮੈਡਮ, ਕੀ ਮਾਮਲਾ ਕੀ?
ਇਹੀ ਸੀਗੇ ਜੀ, ਇਹਨਾਂ ਨੇ ਕੱਢਿਆ ਪਰਸ?
ਤਿੰਨ ਜਣੀਆਂ ਨੇ, ਸਾਰੀਆਂ ਰਲ ਕੇ ਆਈਆਂ ਹੋਈਆਂ। ਐ ਨਹੀਂ ਪਤਾ ਇਹਨਾਂ ਕੱਢੇ ਕਿੰਨੇ ਕੱਢੇ।
ਕੀਤਾ ਕੀਤਾ ਨਹੀਂ, ਤੂੰ ਹੀ ਤੇ ਕੀਤਾ ਵਾ ਤੈਨੂੰ।
ਆ ਦੇਖੋ ਰੈਣਕ ਬਾਜ਼ਾਰ ਦੇ ਵਿੱਚ ਦੱਸ ਦੇ ਕਿ ਇਹਨਾਂ ਨੇ ਪਰਸ ਚੋਰੀ ਕੀਤਾ ਜਨਾਨੀਆਂ ਨੇ, ਮੌਕੇ ਤੇ ਜਨਾਨੀਆਂ ਫੜ ਲਈਆਂ ਹੋਈਆਂ, ਦੇਖ ਸਕਦੇ ਹੋ।
ਖਿੱਚ ਕੇ ਮਾਰ, ਖਿੱਚ ਕੇ ਮਾਰ, ਉਹ ਖਿੱਚ ਕੇ ਮਾਰ।
ਚੱਲ ਚੱਲ ਚੱਲ।
ਸੋ ਇਹਨਾਂ ਨੇ ਦੱਸ ਦਿੱਤੀ ਕਿ ਬੀਬੀ ਜੀ ਦੀ ਜਿਹੜੀ ਪਰਸ ਚੋਰੀ ਕਰਕੇ ਲੈ ਗਏ ਹੋਏ ਆ। ਇਸ ਵਕਤ ਮੌਕੇ ਦੀ ਤਸਵੀਰਾਂ ਦੇਖ ਸਕਦੇ ਹੋ।
ਓ ਯਾਰ, ਇੱਕ ਮਿੰਟ, ਮੇਰਾ ਭਰਾ ਬੰਦ ਕਰ। ਆਂਟੀ ਜੀ, ਪੈ ਆਪਾਂ ਰੁਕ ਜਾਓ ਆਣਾ ਭਰਾ।
ਬੀਬੀ ਜੀ, ਹੋਇਆ ਕੀ ਸੀਗਾ, ਦੱਸੋ ਬੀਬੀ ਜੀ।
ਇਹ ਕੁੜੀਆਂ ਨੇ ਪਰਸ ਕੱਢ ਕੇ
ਦੋ ਬੰਦੇ ਪਹਿਲਾਂ।
ਤੁਹਾਡਾ ਨਾਮ ਕੀ ਹੈ?
ਮੇਰਾ ਕਰਮਜੀਤ ਕੌਰ।
ਕਿਹੜੀ ਜਗ੍ਹਾ ਤੋਂ ਆਏ
ਕਿਹੜੇ ਪਿੰਡ ਤੋਂ ਆਏ?
ਅਸੀਂ ਤਾਂ ਪਿੰਡ ਤੋਂ ਨਾ, ਅਸੀਂ ਬਾਬੇ ਜੀ ਰਹਿੰਦੇ ਹਾਂ, ਬਲੰਦਪੁਰੀ ਸਾਹਿਬ।
NRI ਹੋ ਤੁਸੀਂ? ਤੁਸੀਂ NRI ਹੋ?
NRI।
ਕੀ ਗੱਲ ਕੀ ਹੋਈ ਸੀ? ਲੋਕੀ ਭਾਈ, ਮੈਂ ਨਹੀਂ ਭੇਜਣਾ।
ਮੈਂ ਕਿਹਾ ਨਹੀਂ।
ਮੇਰਾ ਪਰਸ ਫੜ ਲਿਆ।
ਕੀ ਕੀ ਸੀਗਾ ਪਰਸ ਦੇ ਵਿੱਚ?
ਇਹਨੂੰ ਕੱਲੀ ਨੂੰ ਭੇਜੋ, ਮੁੰਡਾ ਨਾਲ।
ਸੋ ਦੇਖੋ, ਆ ਜਿਹੜਾ ਲਿਫਾਫਾ ਸੀਗਾ, ਲਿਫਾਫੇ ਦੇ ਵਿੱਚ ਪਰਸ ਸੀਗਾ। ਦੱਸ ਦਈਏ ਕਿ ਇਹ ਚੋਂ ਕੱਢ ਕੇ ਜਿਹੜਾ ਫਰਾਰ ਹੋ ਗਏ ਸੀਗੀਆਂ, ਮੌਕੇ ਤੇ ਦੁਕਾਨ ਵਾਲਿਆਂ ਨੇ ਫੜ ਲਈਆਂ ਹੋਈਆਂ। ਕਿੰਨੇ ਪੈਸੇ ਸੀਗੇ ਵਿੱਚ?
ਮੇਰਾ 1000 ਰੁਪਈਆ, 55,000, 200 ਡਾਲਰ।
ਇਹ ਕਿਹੜਾ ਜਾਂਦੀ ਨਾਲ?
ਨਹੀਂ ਭਾਈ, ਮੈਂ
ਵਿੱਚ ਮੇਰੇ ਚਾਬੀਆਂ, ਇੱਕ ਮੇਰਾ ਨਿੱਕਾ ਪਰਸ ਆ।
ਸੋ ਲੱਖਾਂ ਰੁਪਏ ਦੇ ਹਿਸਾਬ ਨਾਲ ਵਿੱਚ ਕਰੰਸੀ ਸੀਗੀ। ਦੇਖੋ, ਚੋਰੀ ਕਰਕੇ ਆ ਭੱਜ ਰਹੀਆਂ ਸੀਗੀਆਂ, ਮੌਕੇ ਤੇ ਫੜ ਲਈਆਂ ਹੋਈਆਂ ਦੋ ਜਾਣੀਆਂ ਤੇ ਤੀਜੀ ਵੀ ਉਰੇ ਮੌਕੇ ਤੇ ਮੌਜੂਦ ਆ, ਦੇਖੋ।
ਓਏ, ਫੜ ਕੇ ਲਿਆਂਦੀ ਉਹਨਾਂ ਨੂੰ ਯਾਰ। ਤੈਨੂੰ ਕਹਿ ਤਾ ਨਾ।
ਭਾਈ, ਨਹੀਂ ਹੋਣਾ।
ਫੜ ਕੇ ਲਿਆਂਦੀ ਆ ਯਾਰ।
ਕੱਲੀ ਜਾ, ਕੱਲੀ ਕੱਲੀ ਜਾ। ਉਹ ਭਾਈ, ਚੱਲ ਜਾਣੀਆਂ ਉਹਨਾਂ ਨੇ।
ਯਾਰ, ਦੋਨੇ ਚੱਲ ਜਾਣੀਆਂ।
हमने नहीं निकाला।
ਰੱਖੋ ਤੇ ਪੁਲਿਸ ਵਾਲੇ ਆਂਦੇ ਪਏ ਯਾਰ, ਪੁਲਿਸ ਵਾਲੇ ਆਂਦੇ ਪਏ। ਉਹ ਨਹੀਂ, ਉਹਨਾਂ ਨੇ ਨਹੀਂ ਜਾਣ ਦੇਣਾ। ਪਾਣੀ ਪਿਲਾ ਲੈਂਦੇ, ਪਾਣੀ।
ਇੱਧਰ ਇਹਨਾਂ ਨੂੰ ਪਿੱਛੇ ਕਰੋ।
ਸੋ ਦੇਖ ਸਕਦੇ ਹੋ, ਇਸ ਵਕਤ ਆ ਜਨਾਨੀਆਂ ਫੜੀਆਂ ਹੋਈਆਂ, ਤਿਆਰ ਸ਼ਿਆਰ ਹੋ ਕੇ ਆਈਆਂ ਸੀਗੀਆਂ ਬਾਜ਼ਾਰ ਤੇ ਮੌਕੇ ਤੇ ਇੱਥੇ ਚੋਰੀ ਕਰਦੀ ਫੜੀਆਂ ਹੋਈਆਂ ਜੀ। ਇਲਜ਼ਾਮ ਇਹਨਾਂ ਦੇ ਉੱਤੇ ਲੱਗ ਰਿਹਾ, ਗੱਲਬਾਤ ਕਰਦੇ ਆ।
ਨਹੀਂ ਹੈ, ਨਹੀਂ ਹੈ। ਤਲਾਸ਼ੀ ਲੈ ਲਈ ਹੈ, ਉਹ ਤਲਾਸ਼ੀ ਲੈ ਲਈ ਹੈ।
भाई, आपको
मेरी बात सुनो, वीडियो आ गई, उसको बुलाओ।
मैं बोल रही हूँ, मेरे बच्चों की कसम, हम तीनों ही है मतलब।
ਇੱਕ ਮਿੰਟ।
ਇਹ ਦੇਖ ਸਕਦੇ ਹੋ, ਤਲਾਸ਼ੀ ਜਿਹੜੀ ਹੋ ਰਹੀ ਹੈ, ਜਿਹੜਾ ਸਮਾਨ ਹੈ ਇਹਨਾਂ ਦੇ ਕੋਲ ਉਸ ਦੀ ਜਿਹੜੀ ਤਲਾਸ਼ੀ ਜਿਹੜੀ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ। ਆ ਸ਼ਿਖਰ ਸ਼ਿਖਰ ਨਿਕਲੇ ਆ, ਦੇਖੋ 10 ਸ਼ਿਖਰ।
ਮਾਮਲਾ ਪਤਾ ਕੀ ਸੀਗਾ? NRI party ਕੋਲੋਂ ਇਹਨਾਂ ਨੇ ਬਲੇਡ ਮਾਰ ਕੇ ਉਹਨਾਂ ਦੇ ਉਹਦੇ ਪਰ ਬੈਗ ਹੁੰਦਾ, ਉਹ ਚੋਂ 50,000 ਰੁਪਈਆ ਇੱਕ ਸੀ, ਬਾਕੀ ਡਾਲਰ ਸੀਗੇ ਕੈਨੇਡੀਅਨ ਤੇ ਹੋਰ ਉਹਨਾਂ ਦੇ।
ਕੱਢਿਆ ਤੁਸੀਂ ਪਰਸ ਕੱਢਿਆ?
ਭਾਜੀ, ਵੀਡੀਓ।
ਤੁਹਾਨੂੰ ਫੜਿਆ ਕਦੋਂ ਫਿਰ?
ਨਹੀਂ, ਸ਼ਕਲਾਂ ਦੇਖ ਲਓ, ਇਹ ਇਦਾਂ ਦੀਆਂ ਹੀ ਆ।
रोड पे पकड़ा हमको।
ਤੁਹਾਨੂੰ ਫੜਿਆ ਕਾਤੋਂ? ਰੋਡ 'ਤੇ ਕਿਉਂ ਪਕੜਿਆ ਤੁਹਾਨੂੰ?
चलते
ਨਾਲ ਆ ਫੜ।
अब हमको क्या पता क्यों पकड़ा।
ਉਹ ਫੜ।
ਭਾਜੀ, ਕਿੰਨੇ ਜਣੇ ਸੀਗੀਆਂ? ਕਿੰਨੇ ਕੁ ਜਣੇ ਸੀਗੇ?
ਪੰਜ ਜਣੀਆਂ ਸੀ।
ਅੱਛਾ।
ਬਾਕੀ
ਤਿੰਨ ਫੜੀਆਂ ਗਈਆਂ, ਦੋ ਭੱਜ ਗਈਆਂ, ਉਹਨਾਂ ਨੂੰ ਪਰਸ ਫੜਾ ਦਿੱਤਾ ਇਹਨਾਂ ਨੇ, 50,000 ਸੀਗਾ ਵਿੱਚ।
ਅੱਛਾ।
ਭਾਈ, ਜਿਹੜੀਆਂ ਦੋ ਭੱਜ ਗਈਆਂ?
ਨਹੀਂ, ਦੱਸੋ, ਤੁਸੀਂ ਕੱਢਿਆ ਪਰਸ ਉਹਦਾ ਜੀ?
ਕੱਢਿਆ ਜੀ?
200 ਡਾਲਰ।
ਤੁਸੀਂ ਦੱਸ।
ਪਰਸ ਕੱਢਿਆ?
ਕੱਢਿਆ ਜੀ?
नहीं निकाला
ਫਿਰ ਤੁਹਾਡੇ ਤੇ ਕਿਉਂ ਇਲਜ਼ਾਮ ਲਗਾ ਰਹੇ ਬੋਲੋ ਯਾਰ, ਦੋਨੋਂ ਜਾਣੇ ਇੱਕੋ ਸਵਾਲ ਕਰੀ ਜਾਂਦੇ ਵੇ ਆ।
नहीं निकाला भैया।
ਉਹ ਦੇਖ ਸਕਦੇ ਹੋ ਮੌਕੇ ਤੇ ਬਾਜ਼ਾਰ।
ਨਹੀਂ, ਦੱਸੋ, ਕੱਢਿਆ ਹੀ ਪਰਸ? ਤੁਹਾਨੂੰ ਕਿਉਂ ਫੜਿਆ? ਕੁੱਟਮਾਰ ਕਿਉਂ ਤੁਹਾਡੇ ਨਾਲ ਕਰ ਰਹੇ, ਬੰਨ ਰਹੇ ਤੁਹਾਨੂੰ?
ਆਹ ਦੇਖੋ ਜੀ, ਰੱਸੀ ਨਾਲ ਬੰਨ ਦਿੱਤਾ ਗਿਆ ਜੀ।
ਮੈਡਮ, ਇਹੀ ਸੀਗੇ ਚੋਰ ਜਿਨ੍ਹਾਂ ਨੇ ਪੈਸੇ ਕੱਢੇ ਜੀ?
ਮੈਡਮ, ਕੀ ਮਾਮਲਾ ਕੀ?
ਇਹੀ ਸੀਗੇ ਜੀ, ਇਹਨਾਂ ਨੇ ਕੱਢਿਆ ਪਰਸ?
ਜਣੀਆਂ ਨੇ, ਸਾਰੀਆਂ ਰਲ ਕੇ ਆਈਆਂ ਹੋਈਆਂ। ਐ ਨਹੀਂ ਪਤਾ ਇਹਨਾਂ ਕੱਢੇ ਕਿੰਨੇ
ਕੀਤਾ ਕੀਤਾ ਨਹੀਂ, ਤੂੰ ਹੀ ਤੇ ਕੀਤਾ ਵਾ ਤੈਨੂੰ।
ਆ ਦੇਖੋ, ਰੈਨਕ ਬਾਜ਼ਾਰ ਦੇ ਵਿੱਚ ਦੱਸ ਦੇ ਕਿ ਇਹਨਾਂ ਨੇ ਪਰਸ ਚੋਰੀ ਕੀਤਾ ਜਨਾਨੀਆਂ ਨੇ, ਮੌਕੇ ਤੇ ਜਨਾਨੀਆਂ ਫੜ ਲਈਆਂ ਹੋਈਆਂ, ਦੇਖ ਸਕਦੇ ਹੋ।
ਖਿੱਚ ਕੇ ਮਾਰ, ਖਿੱਚ ਕੇ ਮਾਰ, ਉਹ ਖਿੱਚ ਕੇ ਮਾਰ।
ਚੱਲ ਚੱਲ ਚੱਲ।
ਸੋ ਇਹਨਾਂ ਨੇ ਦੱਸ ਦਿੱਤੀ ਕਿ ਬੀਬੀ ਜੀ ਦੀ ਜਿਹੜੀ ਪਰਸ ਚੋਰੀ ਕਰਕੇ ਲੈ ਗਏ ਹੋਏ ਆ। ਇਸ ਵਕਤ ਮੌਕੇ ਦੀ ਤਸਵੀਰਾਂ ਦੇਖ ਸਕਦੇ ਹੋ।
ਓ ਯਾਰ, ਇੱਕ ਮਿੰਟ ਮੇਰਾ ਭਰਾ, ਬੱਸ ਕਰ। ਆਂਟੀ ਜੀ, ਪੈ ਆਪਾਂ ਰੁਕ ਜਾਓ। ਆਨਾ ਭਰਾ।
ਬੀਬੀ ਜੀ, ਹੋਇਆ ਕੀ ਸੀਗਾ, ਦੱਸੋ ਬੀਬੀ ਜੀ।
ਇਹ ਕੁੜੀਆਂ ਨੇ ਪਰਸ ਕੱਢ ਕੇ
ਦੋ ਬੰਦੇ ਪਹਿਲਾਂ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਕਰਮਜੀਤ ਕੌਰ।
ਕਿਹੜੀ ਜਗ੍ਹਾ ਤੋਂ ਆਏ ਸੀਗੇ?
ਅਸੀਂ ਤਾਂ ਪਿੰਡ ਤੋਂ ਨਾ, ਅਸੀਂ ਬਾਬੇ ਜੀ ਰਹਿੰਦੇ ਹਾਂ, ਬਲੰਦਪੁਰੀ ਸਾਹਿਬ।
NRI ਹੋ ਤੁਸੀਂ? ਤੁਸੀਂ NRI ਹੋ?
NRI।
ਗੱਲ ਕੀ ਹੋਈ ਸੀ? ਲੋਕੀ ਭਾਈ, ਮੈਂ ਨਹੀਂ ਭੇਜਣਾ।
ਮੈਂ ਕਿਹਾ ਨਹੀਂ।
ਪਰਸ ਕੱਢ ਲੈਣਾ, ਮੇਰਾ ਪਰਸ ਫੜ ਲਿਆ।
ਕੀ ਕੀ ਸੀਗਾ ਪਰਸ ਦੇ ਵਿੱਚ?
ਇਹਨੂੰ ਕੱਲੀ ਨੂੰ ਭੇਜੋ, ਮੁੰਡਾ ਨਾਲ।
ਸੋ ਆਹ ਦੇਖੋ, ਆ ਜਿਹੜਾ ਲਫਾਫਾ ਸੀਗਾ, ਲਫਾਫੇ ਦੇ ਵਿੱਚ ਪਰਸ ਸੀਗਾ। ਦੱਸ ਦਈਏ ਕਿ ਇਹ ਚੋਂ ਕੱਢ ਕੇ ਜਿਹੜਾ ਫਰਾਰ ਹੋ ਗਏ ਸੀਗੀਆਂ, ਮੌਕੇ ਤੇ ਦੁਕਾਨ ਵਾਲਿਆਂ ਨੇ ਫੜ ਲਈਆਂ ਹੋਈਆਂ। ਕਿੰਨੇ ਪੈਸੇ ਸੀਗੇ ਵਿੱਚ?
ਮੇਰਾ 1000 ਰੁਪਈਆ, 55,000, 200 ਡਾਲਰ।
ਇਹ ਕਿਹੜਾ ਜਾਂਦੀ ਨਾਲ?
ਨਹੀਂ ਭਾਈ, ਮੈਂ
ਵਿੱਚ ਮੇਰੇ ਚਾਬੀਆਂ, ਇੱਕ ਮੇਰਾ ਨਿੱਕਾ ਪਰਸ ਆ।
ਸੋ ਲੱਖਾਂ ਰੁਪਏ ਦੇ ਹਿਸਾਬ ਨਾਲ ਵਿੱਚ ਕਰੰਸੀ ਸੀਗੀ। ਦੇਖੋ, ਚੋਰੀ ਕਰਕੇ ਆ ਭੱਜ ਰਹੀਆਂ ਸੀਗੀਆਂ, ਮੌਕੇ ਤੇ ਫੜ ਲਈਆਂ ਹੋਈਆਂ ਦੋ ਜਾਣੀਆਂ ਤੇ ਤੀਜੀ ਵੀ ਉਰੇ ਮੌਕੇ ਤੇ ਮੌਜੂਦ ਆ, ਦੇਖੋ।
ਦੋ ਓਏ, ਫੜ ਕੇ ਲਿਆਂਦੀ ਉਹਨਾਂ ਨੂੰ ਯਾਰ। ਤੈਨੂੰ ਕਿਹਾ ਤਾਂ ਨਾ।
ਭਾਈ, ਨਹੀਂ ਹੋਣਾ।
ਫੜ ਕੇ ਲਿਆਂਦੀ ਆ ਯਾਰ।
ਕੱਲੀ ਜਾ, ਕੱਲੀ ਕੱਲੀ ਜਾ। ਉਹ ਭਾਈ, ਚੱਲ ਜਾਣੀਆਂ ਉਹਨਾਂ ਨੇ।
ਯਾਰ, ਦੋਨੇ ਚੱਲ ਜਾਣੀਆਂ।
हमने नहीं निकाला।
ਰੱਖੋ ਤੇ ਪੁਲਿਸ ਵਾਲੇ ਆਂਦੇ ਪਏ ਯਾਰ, ਪੁਲਿਸ ਵਾਲੇ ਆਂਦੇ ਪਏ। ਉਹ ਨਹੀਂ, ਉਹਨਾਂ ਨੇ ਨਹੀਂ ਜਾਣ ਦੇਣਾ। ਪਾਣੀ ਪਿਲਾ ਲੈਂਦੇ, ਪਾਣੀ।
ਇੱਧਰ ਇਹਨਾਂ ਨੂੰ ਪਿੱਛੇ ਕਰੋ।
ਸੋ ਦੇਖ ਸਕਦੇ ਹੋ ਇਸ ਵਕਤ ਆ ਜਨਾਨੀਆਂ ਫੜੀਆਂ ਹੋਈਆਂ, ਤਿਆਰ ਸ਼ਿਆਰ ਹੋ ਕੇ ਆਈਆਂ ਸੀਗੀਆਂ ਬਾਜ਼ਾਰ ਤੇ ਮੌਕੇ ਤੇ ਇੱਥੇ ਚੋਰੀ ਕਰਦੀ ਫੜੀਆਂ ਹੋਈਆਂ ਜੀ। ਇਲਜ਼ਾਮ ਇਹਨਾਂ ਦੇ ਉੱਤੇ ਲੱਗ ਰਿਹਾ, ਗੱਲਬਾਤ ਕਰਦੇ ਆ।
ਨਹੀਂ ਹੈ, ਨਹੀਂ ਹੈ। ਤਲਾਸ਼ੀ ਲੈ ਲਈ ਹੈ, ਉਹ ਤਲਾਸ਼ੀ ਲੈ ਲਈ ਹੈ।
भाई, आपको
मेरी बात सुनो, वीडियो आ गई, उसको बुलाओ।
मैं बोल रही हूँ, मेरे बच्चों की कसम, हम तीनों ही है मतलब।
ਇੱਕ ਮਿੰਟ।
ਇਹ ਦੇਖ ਸਕਦੇ ਹੋ ਤਲਾਸ਼ੀ ਜਿਹੜੀ ਹੋ ਰਹੀ ਹੈ, ਜਿਹੜਾ ਸਮਾਨ ਹੈ ਇਹਨਾਂ ਦੇ ਕੋਲ ਉਸ ਦੀ ਜਿਹੜੀ ਤਲਾਸ਼ੀ ਜਿਹੜੀ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ। ਆ ਸ਼ਿਖਰ ਸ਼ਿਖਰ ਨਿਕਲੇ ਆ, ਦੇਖੋ 10 ਸ਼ਿਖਰ।
ਮਾਮਲਾ ਪਤਾ ਕੀ ਸੀਗਾ? NRI party ਕੋਲੋਂ ਇਹਨਾਂ ਨੇ ਬਲੇਡ ਮਾਰ ਕੇ ਉਹਨਾਂ ਦੇ ਉਹਦੇ ਪਰ ਬੈਗ ਹੁੰਦਾ, ਉਹ ਚੋਂ 50,000 ਰੁਪਈਆ ਇੱਕ ਸੀ, ਬਾਕੀ ਡਾਲਰ ਸੀਗੇ ਕੈਨੇਡੀਅਨ ਤੇ ਹੋਰ ਉਹਨਾਂ ਦੇ।
ਕੱਢਿਆ ਤੁਸੀਂ ਪਰਸ ਕੱਢਿਆ?
ਭਾਜੀ, ਵੀਡੀਓ।
ਤੁਹਾਨੂੰ ਫੜਿਆ ਕਦੋਂ ਫਿਰ?
ਨਹੀਂ, ਸ਼ਕਲਾਂ ਦੇਖ ਲਓ, ਇਹ ਇਦਾਂ ਦੀਆਂ ਹੀ ਆ।
रोड पे पकड़ा हमको।
ਤੁਹਾਨੂੰ ਫੜਿਆ ਕਾਤੋਂ? ਰੋਡ 'ਤੇ ਕਿਉਂ ਪਕੜਿਆ ਤੁਹਾਨੂੰ?
ਤੁਹਾਨੂੰ अब हमको क्या पता क्यों पकड़ा।
ਨਾਲ ਆ ਫੜ।
ਭਾਜੀ, ਕਿੰਨੇ ਜਣੇ ਸੀਗੀਆਂ? ਕਿੰਨੇ ਕੁ ਜਣੇ ਸੀਗੇ?
ਪੰਜ ਜਣੀਆਂ ਸੀ।
ਅੱਛਾ।
ਬਾਕੀ
ਤਿੰਨ ਫੜੀਆਂ ਗਈਆਂ, ਦੋ ਭੱਜ ਗਈਆਂ, ਉਹਨਾਂ ਨੂੰ ਪਰਸ ਫੜਾ ਦਿੱਤਾ ਇਹਨਾਂ ਨੇ, 50,000 ਸੀਗਾ ਵਿੱਚ।
ਅੱਛਾ।
ਜਿਹੜੀਆਂ ਦੋ ਭੱਜ ਗਈਆਂ।
ਨਹੀਂ, ਦੱਸੋ ਤੁਸੀਂ ਕੱਢਿਆ ਪਰਸ ਉਹਦਾ ਜੀ?
ਕੱਢਿਆ ਜੀ?
200 ਡਾਲਰ।
ਤੁਸੀਂ ਦੱਸ।
ਪਰਸ ਕੱਢਿਆ?
ਕੱਢਿਆ
नहीं निकाला भाई।
ਇਹ ਤੁਹਾਡੇ ਤੇ ਕਿਉਂ ਇਲਜ਼ਾਮ ਲਗਾ ਰਹੇ?
नहीं निकाला भैया।
ਬੋਲੋ ਯਾਰ, ਦੋਨੋਂ ਜਾਣੇ ਇੱਕੋ ਸਵਾਲ ਕਰੀ ਜਾਂਦੇ ਵੇ ਆ।
ਨਹੀਂ ਦੱਸੋ, ਕੱਢਿਆ ਹੀ ਪਰਸ? ਤੁਹਾਨੂੰ ਕਿਉਂ ਫੜਿਆ? ਕੁੱਟਮਾਰ ਕਿਉਂ ਤੁਹਾਡੇ ਨਾਲ ਕਰ ਰਹੇ, ਬੰਨ ਰਹੇ ਤੁਹਾਨੂੰ?
ਆਹ ਦੇਖੋ ਜੀ, ਰੱਸੀ ਨਾਲ ਬੰਨ ਦਿੱਤਾ ਗਿਆ ਜੀ।
ਮੈਡਮ, ਇਹੀ ਸੀਗੇ ਚੋਰ ਜਿਨ੍ਹਾਂ ਨੇ ਪੈਸੇ ਕੱਢੇ ਜੀ?
ਮੈਡਮ, ਕੀ ਮਾਮਲਾ ਕੀ?
ਇਹੀ ਸੀਗੇ ਜੀ, ਇਹਨਾਂ ਨੇ ਕੱਢਿਆ ਪਰਸ?
ਤਿੰਨ ਜਣੀਆਂ ਨੇ, ਸਾਰੀਆਂ ਰਲ ਕੇ ਆਈਆਂ ਹੋਈਆਂ। ਐ ਨਹੀਂ ਪਤਾ ਇਹਨੇ ਕੱਢੇ ਕਿੰਨੇ ਕੱਢੇ।
ਕੀਤਾ ਕੀਤਾ ਨਹੀਂ, ਤੂੰ ਹੀ ਤੇ ਕੀਤਾ ਵਾ ਤੈਨੂੰ।
ਆ ਦੇਖੋ, ਰੈਣਕ ਬਾਜ਼ਾਰ ਦੇ ਵਿੱਚ ਦੱਸ ਦੇ ਕਿ ਇਹਨਾਂ ਨੇ ਪਰਸ ਚੋਰੀ ਕੀਤਾ ਜਨਾਨੀਆਂ ਨੇ, ਮੌਕੇ ਤੇ ਜਨਾਨੀਆਂ ਫੜ ਲਈਆਂ ਹੋਈਆਂ, ਦੇਖ ਸਕਦੇ ਹੋ।
ਖਿੱਚ ਕੇ ਮਾਰ, ਖਿੱਚ ਕੇ ਮਾਰ, ਉਹ ਖਿੱਚ ਕੇ ਮਾਰ।
ਚੱਲ ਚੱਲ ਚੱਲ।
ਸੋ ਇਹਨਾਂ ਨੇ ਦੱਸ ਦਿੱਤੀ ਕਿ ਬੀਬੀ ਜੀ ਦੀ ਜਿਹੜੀ ਪਰਸ।